ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਰੁੱਤ ਤੀਸਰੀ, ਸਾਖੀ ਗਿਆਰ੍ਹਵੀਂ। ਯੱਗ ਕਰਨਾ ਤੇ ਬ੍ਰਾਹਮਣਾਂ ਦੀ ਈਰਖਾ। ਨੈਣਾ ਦੇਵੀ ਟਿੱਲੇ ਦਾ ਹੋਮ ਸਮਾਪਤ ਹੋ ਗਿਆ। ਕਿਸੇ ਨਵੇਂ ਜੋਸ਼, ਉਤਸ਼ਾਹ ਅਤੇ ਨਵੀਂ ਰੌਸ਼ਨੀ ਨਾਲ ਪ੍ਰਭਾਵਸ਼ਾਲੀ ਹੋ ਕੇ ਸਤਿਗੁਰੂ ਜੀ ਨੈਣਾ ਦੇਵੀ ਦੇ ਟਿੱਲੇ ਤੋਂ ਹੇਠਾਂ ਉਤਰੇ। ਸਾਹਿਬ ਜੋਸ਼ ਵਿੱਚ ਨੱਠੇ ਹੀ ਆਏ। ਉਹਨਾਂ ਨੇ ਨਾ ਕਿਸੇ ਨੂੰ ਕੁਝ ਆਖਿਆ ਤੇ ਨਾ ਕੋਈ ਹੁਕਮ ਦਿੱਤਾ। ਕਿਸੇ ਸਿੱਖ ਸੇਵਕ ਨੇ ਵੀ ਉਹਨਾਂ ਨੂੰ ਨਹੀਂ ਰੋਕਿਆ ਤੇ ਨਾ ਕੁਝ ਪੁੱਛਿਆ। ਸਾਹਿਬਾਂ ਨੇ ਸ੍ਰੀ ਅਨੰਦਪੁਰ ਆ ਕੇ ਮੁਖੀ ਸਿੱਖਾਂ ਨੂੰ ਪਾਸ ਸੱਦਿਆ ਤੇ ਹੁਕਮ ਕੀਤਾ, ਯੱਗ ਕਰੋ। ਜੋ ਸਮੱਗਰੀ ਖਾਣ ਵਾਲੀ ਬਚੀ ਹੈ ਉਹ ਸਾਰੀ ਰਿੰਨ੍ਹ ਪਕਾ ਕੇ ਤਿਆਰ ਕਰੋ। ਭਾਰੀ ਯੱਗ ਕੀਤਾ ਜਾਵੇਗਾ। ਫੇਰ ਉਹਨਾਂ ਨੂੰ ਪ੍ਰਸ਼ਾਦ ਛਕਾਉਣਾ ਹੈ ਜਿਹੜੇ ਹਿੰਦੂ ਸਮਾਜ ਦੀ ਕਤਾਰ ਤੋਂ ਬਾਹਰ ਰਹਿੰਦੇ ਹਨ, ਜਿਨ੍ਹਾਂ ਨੂੰ ਕੋਈ ਨੇੜੇ ਨਹੀਂ ਆਉਣ ਦਿੰਦਾ। ਸ਼ੂਦਰ ਤੇ ਵੈਸ਼, ਇਹਨਾਂ ਦੋਹਾਂ ਜਾਤੀਆਂ ਦੇ ਨਾਲ ਜੁੜ ਕੇ ਬੈਠਣਗੇ ਬ੍ਰਾਹਮਣ ਤੇ ਖੱਤਰੀ। ਚੌਹਾਂ ਹੀ ਵਰਨਾਂ ਦਾ ਸਾਂਝਾ ਲੰਗਰ ਹੀ ਨਹੀਂ, ਬਲਕਿ ਪੰਗਤ ਤੇ ਯੱਗ ਤਦ ਹੀ ਪਵਿੱਤਰ ਸਮਝਿਆ ਜਾਵੇਗਾ ਜੇਕਰ ਪਹਿਲਾਂ ਸ਼ੂਦਰ ਬੈਠਣਗੇ। ਉਲਟੀ ਚਾਲ ਚੱਲੇਗੀ। ਸ਼ੂਦਰ ਪੂਜਾ ਕਰਨਗੇ, ਬ੍ਰਾਹਮਣ ਕਿਰਤ ਕਰਨਗੇ। ਅਸੀਂ ਮਨੁੱਖਤਾ ਦੇ ਅਸਲੇ ਨੂੰ ਜਗਤ ਵਿੱਚ ਵਿਖਾਉਣਾ ਚਾਹੁੰਦੇ ਹਾਂ। ਮਨੁੱਖ ਮਨੁੱਖ ਨਾਲ ਪ੍ਰੇਮ ਕਰਨਾ ਸਿੱਖੇ। ਜਦ ਮਨੁੱਖ ਨਾਲ ਮਨੁੱਖ ਹੀ ਪਿਆਰ ਕਰੇਗਾ ਤਾਂ ਰੱਬ ਮਿਲੇਗਾ। ਫਿਰ ਸੱਚੀ ਸ਼ਕਤੀ ਪੈਦਾ ਹੋਵੇਗੀ, ਨਵਾਂ ਹੀ ਪਿਆਰ ਉਤਪੰਨ ਹੋਵੇਗਾ ਤੇ ਉਸ ਪਿਆਰ ਦਾ ਫਲ ਹੋਵੇਗਾ ਇਕੱਠ, ਤੇ ਉਸ ਇਕੱਠ ਵਿੱਚੋਂ ਪ੍ਰਗਟ ਹੋਵੇਗੀ ਅਣਖ, ਸੁਤੰਤਰਤਾ, ਧਰਮ ਦੀ ਰੱਖਿਆ ਤੇ ਸੇਵਾ ਦਾ ਵਲਵਲਾ। ਬਸ ਫਿਰ ਦੇਸ਼ ਦੀ ਕਲਿਆਣ ਹੋ ਜਾਵੇਗੀ। ਬ੍ਰਾਹਮਣਾਂ ਦਾ ਪਾਜ ਖੁੱਲ੍ਹ ਗਿਆ। ਉਹ ਦੇਵੀ ਨਹੀਂ ਪ੍ਰਗਟ ਕਰ ਸਕੇ ਤੇ ਨਾ ਹੀ ਕਰ ਸਕਦੇ ਹਨ। ਉਹ ਤਾਂ ਐਵੇਂ ਫੋਕੀਆਂ ਫੜਾਂ ਮਾਰਦੇ ਹਨ। ਉਹ ਮੈਦਾਨ ਵਿੱਚੋਂ ਨੱਸ ਗਏ। ਝੂਠ ਤੇ ਹਨੇਰੇ ਦਾ ਪਰਛਾਵਾਂ ਟਲ ਗਿਆ। ਹੁਣ ਸੱਚਾਈ ਦਾ ਤੇਜਸਵੀ ਸੂਰਜ ਉਦੇ ਹੋਵੇਗਾ। ਸਤਿਗੁਰੂ ਨਾਨਕ ਦੇਵ ਜੀ ਦੇ ਜੀਵਨ ਮਨੋਰਥ ਨੂੰ ਅਸਲੀ ਜਾਮਾ ਪਹਿਨਾਇਆ ਜਾਵੇਗਾ। ਕੋਈ ਕਿਸੇ ਨਾਲ ਈਰਖਾ ਨਹੀਂ ਕਰੇਗਾ, ਕੋਈ ਕਿਸੇ ਕੋਲੋਂ ਵਗਾਰ ਨਹੀਂ ਲਵੇਗਾ। ਸਾਰੇ ਭਰਾ ਬਣ ਕੇ ਰਹਿਣਗੇ, ਅਖਵਾਉਣਗੇ ਭਾਈ। ਬਸ ਭਾਈਆਂ ਦੇ ਇਕੱਠ ਦਾ ਯੱਗ ਕਰੋ। ਹੁਕਮ ਹੋ ਗਿਆ। ਉਸੇ ਵੇਲੇ ਯੱਗ ਦੀ ਤਿਆਰੀ ਹੋਈ। ਕੜਾਹ ਪ੍ਰਸ਼ਾਦ, ਪੂੜੀਆਂ, ਫੁਲਕੇ, ਭਾਜੀਆਂ ਤੇ ਦਾਲੇ ਤਿਆਰ ਹੋ ਗਏ। ਸਤਿਗੁਰੂ ਜੀ ਨੇ ਆਪ ਅਰਦਾਸਾ ਸੋਧਿਆ। ਉਸ ਅਰਦਾਸ ਦੇ ਪਿੱਛੋਂ ਆਪ ਪੰਗਤ ਵਿੱਚ ਬਿਰਾਜਮਾਨ ਹੋ ਗਏ। ਉਹਨਾਂ ਦੇ ਲਾਗੇ ਮੁਖੀ ਸਿੱਖ ਸਨ ਤੇ ਸ਼ੂਦਰ ਵੀ ਨਾਲ ਬੈਠੇ ਹੋਏ ਸਨ। ਪੱਤਲਾਂ ਵਰਤਾਈਆਂ ਗਈਆਂ।
ਸ਼ੂਦਰ ਤੇ ਵੈਸ਼ ਵੀ ਬੈਠ ਗਏ, ਕੁਝ ਕੁ ਖੱਤਰੀ ਵੀ ਆ ਬੈਠੇ, ਪਰ ਬ੍ਰਾਹਮਣ ਅੜ ਖਲੋਤੇ। ਉਹਨਾਂ ਵਿੱਚੋਂ ਇੱਕ ਮੁਖੀ ਬ੍ਰਾਹਮਣ ਨੇ ਉੱਚੀ ਕੂਕ ਕੇ ਆਖਿਆ, ਇਹ ਕਦੇ ਨਹੀਂ ਹੋ ਸਕਦਾ ਕਿ ਬ੍ਰਾਹਮਣਾਂ ਤੋਂ ਪਹਿਲਾਂ ਸ਼ੂਦਰਾਂ ਤੇ ਵੈਸ਼ਾਂ ਨੂੰ ਯੱਗ ਵਿੱਚ ਪ੍ਰਸ਼ਾਦ ਛਕਾਇਆ ਜਾਵੇ। ਬ੍ਰਾਹਮਣ ਬ੍ਰਹਮਾ ਦਾ ਮੁਖ ਹਨ। ਇਹ ਉੱਤਮ ਕੁਲ ਦੇ ਨੀਚਾਂ ਨਾਲ ਨਹੀਂ ਬੈਠ ਸਕਦੇ। ਬ੍ਰਾਹਮਣਾਂ ਦੇ ਬੈਠਣ ਵਾਸਤੇ ਕੋਈ ਵੱਖਰੀ ਥਾਂ ਨਹੀਂ। ਇਸ ਪਵਿੱਤਰ ਭਾਰਤ ਭੂਮੀ ਉੱਤੇ ਕਦੀ ਇਹ ਅਨਰਥ ਨਹੀਂ ਹੋਣ ਦਿੱਤਾ ਜਾਵੇਗਾ। ਅਸੀਂ ਸਰਾਪ ਦੇ ਦੇਵਾਂਗੇ ਤੇ ਰਾਜਿਆਂ ਕੋਲ ਪੁਕਾਰ ਕਰਾਂਗੇ। ਬ੍ਰਾਹਮਣਾਂ ਦੇ ਹੱਕ ਸ਼ੂਦਰਾਂ ਨੂੰ ਨਹੀਂ ਮਿਲ ਸਕਦੇ। ਤੁਸੀਂ ਬੇਸ਼ੱਕ ਇਹ ਪਾਗਲਪਨ ਕਰੋ। ਪਾਗਲਪਨ ਸ਼ਬਦ ਦੇ ਉਚਾਰਨ ਦੀ ਢਿੱਲ ਸੀ ਕਿ ਉਹ ਬੋਲਣ ਵਾਲਾ ਬ੍ਰਾਹਮਣ ਖੁਦ ਹੀ ਪਾਗਲ ਹੋ ਗਿਆ। ਉਸੇ ਵੇਲੇ ਚੀਕਾਂ ਮਾਰਦਾ ਤੇ ਲੀੜੇ ਪਾੜਦਾ ਹੋਇਆ ਯੱਗ ਮੰਡਲ ਵਿੱਚੋਂ ਬਾਹਰ ਚਲਿਆ ਗਿਆ। ਉਸ ਉੱਤੇ ਸੰਗਤ ਹੈਰਾਨ ਵੀ ਹੋਈ ਤੇ ਹੱਸੀ ਵੀ। ਉਸ ਦੇ ਦੂਸਰੇ ਭਾਈ ਬ੍ਰਾਹਮਣਾਂ ਵੀ ਰੌਲਾ ਮਚਾਇਆ। ਇਹ ਸਭ ਸੁਣ ਦੇਖ ਕੇ ਸਤਿਗੁਰੂ ਜੀ ਆਪ ਆਸਣ ਤੋਂ ਉੱਠੇ ਤੇ ਕ੍ਰੋਧ ਨਾਲ ਚਿਹਰਾ ਤੇ ਨੇਤਰ ਲਾਲ ਕਰਕੇ ਬੋਲੇ, ਭਾਰਤ ਨੂੰ ਗੁਲਾਮ ਤੇ ਜ਼ਲੀਲ ਕਰਨ ਵਾਲੇ ਬ੍ਰਾਹਮਣੋ, ਤੁਸਾਂ ਨੂੰ ਗੁੱਸਾ ਨਹੀਂ ਕਰਨਾ ਚਾਹੀਦਾ। ਇਹ ਤੁਸਾਂ ਦੇ ਭਾਗ ਦੀ ਗੱਲ ਹੈ। ਵਿਧਾਤਾ ਅੱਜ ਨਹੀਂ ਚਾਹੁੰਦਾ ਕਿ ਤੁਸੀਂ ਚੰਮ ਦੀਆਂ ਚਲਾਓ। ਇਹ ਆਖ ਕੇ ਸਾਹਿਬਾਂ ਨੇ ਆਪਣੇ ਉਚਾਰੇ ਹੋਏ ਸਵਈਏ ਆਪ ਹੀ ਜੋਸ਼ ਨਾਲ ਪੜ੍ਹਨੇ ਆਰੰਭ ਕੀਤੇ। ਸਵਈਆ: ਜੋ ਕਿਛ ਲੇਖ ਲਿਖਿਓ ਬਿਧਨਾ, ਸੋਈ ਪਾਇਤ ਮਿਸਰ ਜੂ ਸੋਕ ਨਿਵਾਰੋ। ਮੇਰੋ ਕਛੂ ਅਪਰਾਧ ਨਹੀਂ ਗਇਓ, ਯਾਦ ਤੇ ਭੂਲ ਨਹਿ ਕੋਪ ਚਿਤਾਰੋ। ਬਾਗੋ ਨਿਹਾਲੀ ਪਠੋ ਦੈ ਹੋ, ਆਜ ਭਲੇ ਤੁਮਕੋ ਨਿਹਚੈ ਜੀ ਤਾਰੋ। ਛਤਰੀ ਸਭੈ ਕ੍ਰਿਤ ਬਿਪਨ ਕੇ, ਇਨਹੂ ਪੈ ਕਟਾਛ ਕਿਰਪਾ ਕੈ ਨਿਹਾਰੋ। ਤਿਸ ਦਾ ਪਰਮਾਰਥ, ਪੰਡਤ ਜੀ, ਗੁੱਸਾ ਕਿਉਂ ਕਰਦੇ ਹੋ? ਜੋ ਕੁਝ ਤੁਸਾਂ ਦੇ ਭਾਗਾਂ ਵਿੱਚ ਸੀ ਸੋ ਮਿਲੇਗਾ। ਅਸਾਂ ਨੂੰ ਸੱਦਣ ਦਾ ਚੇਤਾ ਨਹੀਂ ਰਿਹਾ। ਗਮ ਦਾ ਤਿਆਗ ਕਰੋ। ਪਰਦੇਸੀ ਤੇ ਲੋੜਵੰਦ ਜਾਣ ਕੇ ਤੁਸਾਂ ਨੂੰ ਬਹੁਤ ਕੁਝ ਦਿੱਤਾ ਜਾਵੇਗਾ। ਤੁਸੀਂ ਚੰਗੇ ਜੇ, ਪਰ ਇਹਨਾਂ ਵੱਲ ਵੀ ਵੇਖੋ। ਇਹ ਵੀ ਇੱਕ ਰਾਜ ਰਿਸ਼ੀਆਂ ਦੀ ਵੰਸ਼ ਹੈ, ਤੁਸਾਂ ਦੀ ਕਿਰਤ ਨਹੀਂ। ਇਹਨਾਂ ਤੋਂ ਬਿਨਾਂ ਤੁਸੀਂ ਕੁਝ ਵੀ ਨਹੀਂ। ਪਰ ਬ੍ਰਾਹਮਣਾਂ ਨੇ ਫਿਰ ਵੀ ਸੰਤੋਖ ਨਾ ਕੀਤਾ, ਗਰਮ ਹੋ ਖਲੋਤੇ। ਸ਼ੂਦਰਾਂ ਤੇ ਵੈਸ਼ਾਂ ਦੀ ਨਿੰਦਾ ਕਰਨ ਲੱਗੇ ਤਾਂ ਸਤਿਗੁਰੂ ਜੀ ਵੀ ਸਿੱਧੇ ਹੋ ਖਲੋਤੇ। ਸਵਈਆ: ਜੁੱਧ ਜਿਤੇ ਇਨਹੀ ਕੇ ਪ੍ਰਸਾਦ, ਇਨਹੀ ਕੇ ਪ੍ਰਸਾਦ ਸੋ ਦਾਨ ਕਰੇ। ਅਘ ਔਘ ਟਰੇ ਇਨਹੀ ਕੇ ਪ੍ਰਸਾਦ, ਇਨਹੀ ਕੀ ਕਿਰਪਾ ਫੁਨ ਤਾਮ ਪਰੇ। ਇਨਹੀ ਕੇ ਪ੍ਰਸਾਦ ਸੋ ਵਿਦਿਆ ਲਈ, ਇਨਹੀ ਕੀ ਕਿਰਪਾ ਸਭ ਸਤਰ ਮਰੇ। ਇਨਹੀ ਕੀ ਕਿਰਪਾ ਸੇ ਸਜੇ ਹਮ ਹੈ, ਨਹੀਂ ਮੋ ਸੋ ਗਰੀਬ ਕਰੋਰ ਪਰੇ। ਹੇ ਪੰਡਤ, ਰਤਾ ਜ਼ਬਾਨ ਸੰਭਾਲ, ਵੱਧ ਘੱਟ ਕਹਿਣ ਦੀ ਲੋੜ ਨਹੀਂ। ਜਿਸ ਨੂੰ ਤੂੰ ਮਾੜੇ ਆਖ ਰਿਹਾ ਹੈ, ਇਹਨਾਂ ਦੀ ਕਿਰਪਾ ਨਾਲ ਤਾਂ ਅਸਾਂ ਲੜਾਈਆਂ ਜਿੱਤੀਆਂ ਹਨ।
ਇਹ ਸੂਰਮੇ ਅਸਾਂ ਦੀ ਸਹਾਇਤਾ ਕਰਦੇ ਰਹੇ ਹਨ। ਹੇ ਪੰਡਤ, ਇਹਨਾਂ ਦੀ ਤਾਂ ਅਸੀਂ ਪੂਜਾ ਕਰਾਂਗੇ, ਕਿਉਂਕਿ ਇਹਨਾਂ ਦੀ ਕਿਰਪਾ ਨਾਲ ਜਨਮ-ਜਨਮ ਦੇ ਪਾਪ ਕੱਟੇ ਗਏ ਹਨ ਤੇ ਅਸਾਂ ਦਾ ਘਰ ਮਾਇਆ ਤੇ ਪਦਾਰਥਾਂ ਨਾਲ ਭਰਿਆ ਪਿਆ ਹੈ। ਇਹਨਾਂ ਦੀ ਕਿਰਪਾ ਨਾਲ ਅਸਾਂ ਵਿੱਦਿਆ ਪ੍ਰਾਪਤ ਕੀਤੀ ਹੈ। ਸਾਰੇ ਸ਼ਤਰੂ ਵੀ ਇਹਨਾਂ ਦੀ ਕਿਰਪਾ ਨਾਲ ਮਰੇ ਹਨ। ਜੇ ਸੱਚ ਪੁੱਛੋ ਤਾਂ ਅਸਾਂ ਜੋ ਮਾਨ ਵਡਿਆਈ ਪ੍ਰਾਪਤ ਕੀਤੀ ਹੈ, ਉਹ ਇਹਨਾਂ ਦੀ ਕਿਰਪਾ ਨਾਲ ਕੀਤੀ ਹੈ, ਨਹੀਂ ਤੇ ਹੋਰ ਅਸਾਂ ਵਰਗੇ ਕਰੋੜਾਂ ਪੁਰਸ਼ ਤੁਰੇ ਫਿਰਦੇ ਹਨ। ਇਹਨਾਂ ਦੀ ਨਿੰਦਿਆ ਨਾ ਕਰੋ, ਸਾਰੀ ਸ਼ਕਤੀ ਗਰੀਬਾਂ ਦੇ ਹੱਥ ਆਉਣੀ ਹੈ। ਸਵਈਆ। ਸੇਵ ਕਰੀ ਇਨਹੀ ਕੀ ਭਾਵਤ, ਔਰ ਕੀ ਸੇਵ ਸੁਹਾਤ ਨਾ ਜੀ ਕੋ। ਦਾਨ ਦਇਓ ਇਨਹੀ ਕੋ ਭਲੋ, ਅਰ ਆਨ ਕੋ ਦਾਨ ਨ ਲਾਗਤ ਨੀਕੋ। ਆਗੈ ਫਲੈ ਇਨਹੀ ਕੋ ਦਇਆ ਜਗ ਮੈਂ, ਜਸ ਔਰ ਦਇਓ ਸਭ ਫੀਕੋ। ਮੋ ਗ੍ਰਹਿ ਮੈਂ ਤਨ ਤੇ ਮਨ ਤੇ ਸਿਰ ਲੋ ਧਨ ਹੈ ਸਭ ਇਨਹੀ ਕੋ, ਸਭ ਹੀ ਇਨਹੀ ਕੋ। ਆਓ, ਅੱਜ ਤੋਂ ਇਹਨਾਂ ਦੀ ਸੇਵਾ ਕੀਤੀ ਹੀ ਅਸਾਂ ਚੰਗੀ ਲੱਗਦੀ ਹੈ। ਹੋਰ ਕਿਸੇ ਬ੍ਰਾਹਮਣ ਜਾਂ ਦੇਵੀ ਦੇਵਤਾ ਦੀ ਸੇਵਾ ਕੀਤੀ ਸੋਭਾ ਨਹੀਂ ਦਿੰਦੀ। ਜੇਕਰ ਦਾਨ ਦੇਣ ਦੀ ਲੋੜ ਪਵੇ ਤਾਂ ਇਹਨਾਂ ਸਿੱਖਾਂ ਨੂੰ ਹੀ ਦਿੱਤਾ ਜਾਇਆ ਕਰੇਗਾ। ਹੋਰ ਕਿਸੇ ਨੂੰ ਦਿੱਤਾ ਹੋਇਆ ਦਾਨ ਇਹਨਾਂ ਨੂੰ ਦਿੱਤਾ ਚੰਗਾ ਲੱਗਦਾ ਹੈ। ਵਾਹਿਗੁਰੂ ਦੀ ਦਰਗਾਹ ਵਿੱਚ ਫਲੇਗਾ ਤੇ ਪ੍ਰਵਾਨ ਹੋਵੇਗਾ। ਜਗਤ ਦੇ ਵਿੱਚ ਜਸ ਹੈ। ਹੋਰ ਸਭ ਦਾਨ ਦਿੱਤੇ ਫਜ਼ੂਲ ਹਨ। ਅਸੀਂ ਤਾਂ ਸੱਚ ਆਖਦੇ ਹਾਂ ਕਿ ਅਸਾਂ ਘਰ, ਮਨ, ਤਨ, ਸਿਰ ਤੇ ਦੌਲਤ, ਗੱਲ ਕੀ, ਸਭ ਕੁਝ ਇਹਨਾਂ ਦੇ ਹਵਾਲੇ ਹੈ, ਜਿਨ੍ਹਾਂ ਨੂੰ ਤੁਸੀਂ ਮਾੜੇ ਆਖਦੇ ਹੋ। ਮਾਨਸ ਕੀ ਜਾਤ ਸਭ ਇੱਕ ਹੈ। ਜਾਓ, ਬੇਸ਼ੱਕ ਨਾ ਪ੍ਰਸ਼ਾਦ ਛਕੋ, ਕੋਈ ਪਰਵਾਹ ਨਹੀਂ, ਸਾਨੂੰ ਕੋਈ ਸਰਾਪ ਨਹੀਂ ਲੱਗੇਗਾ। ਸਤਿਗੁਰੂ ਜੀ ਦੀਆਂ ਖਰੀਆਂ ਖਰੀਆਂ ਗੱਲਾਂ ਸੁਣ ਕੇ ਪੰਡਤ ਹੌਲੇ ਹੋ ਗਏ। ਥੋੜ੍ਹੇ ਜਿਹੇ ਨੱਕ ਮਰੋੜਦੇ ਹੋਏ ਤੁਰ ਗਏ ਤੇ ਬਾਕੀ ਦੇ ਸ਼ੂਦਰਾਂ ਵੈਸ਼ਾਂ ਨਾਲ ਹੀ ਬੈਠ ਕੇ ਯੱਗ ਵਿੱਚੋਂ ਪ੍ਰਸ਼ਾਦ ਛਕਣ ਲੱਗੇ। ਇਹ ਯੱਗ ਨਿਰਵਿਘਨ ਸਮਾਪਤ ਹੋਇਆ। ਹਰ ਪਾਸੇ ਜੈ ਜੈਕਾਰ ਹੁੰਦੀ ਰਹੀ। ਵਾਹਿਗੁਰੂ ਜੀ, ਹੋਈਆਂ ਗਲਤੀਆਂ ਲਈ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।